ਨੁਕਸਾਨ ਸਾਰਿਆਂ ਦਾ ਹੈ, ਪਰ ਜ਼ਮੀਨਾਂ ਜੋ ਰਜਿਸਟਰੀ ਸੀਗੀਆਂ ਉਹਨਾਂ ਨੂੰ ਹੀ ਮੁਆਵਜ਼ਾ ਮਿਲਿਆ, ਸਾਨੂੰ ਮੁਆਵਜ਼ਾ ਕਿਸੇ ਨੂੰ ਮਿਲਿਆ, ਕਿਉਂਕਿ ਸਾਡੇ ਪਰਮਿਸ਼ਨ ਗੌਰਮੈਂਟ ਦੀ ਜ਼ਮੀਨ ਹੈ ਤੇ ਗਰਦੌਰੀਆਂ ਮੰਨ ਕੇ ਚੱਲ ਸਾਡੀਆਂ ਸੀਗੀਆਂ ਪਹਿਲਾਂ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਮੰਨ ਕੇ ਚੱਲ ਇਹ ਸਰਕਾਰ ਨੇ, Congress ਦੀ ਸਰਕਾਰ ਵੇਲੇ ਟੁੱਟ ਗਈਆਂ ਸੀਗੀਆਂ, ਪਤਾ ਨਹੀਂ ਕੀ ਹਾਲਾਤ ਕਰਕੇ।
ਬਹੁਤ ਸਾਨੂੰ ਖਤਰਾ ਹੈ ਆ, ਪਰ ਪਿੱਛੇ ਵੀ ਸਾਡੇ ਪਾਣੀ ਹੈ ਆਇਆ ਹੈ, ਉਹ ਵੀ ਸਾਨੂੰ ਖਤਰਾ ਹੈ, ਨੋਚ ਵੱਜਣੀ ਚਾਹੀਦੀ।
ਸਰ ਇਹ ਮੇਰਾ ਘਰ ਹੈ, ਕਿਉਂਕਿ ਸਰ ਸੰਸਥਾ ਕਾਫੀ ਆਈਆਂ, ਜਿਵੇਂ ਕੁਛ ਸੰਸਥਾ ਨੇ ਸਾਡੀ ਹੈਲਪ ਕੀਤੀ ਆ, ਜਿੱਦਾਂ ਆਪਣੇ ਸੋਨੂੰ ਸੂਦ ਦੀ ਭੈਣ ਆਈ ਸੀ, ਉਹਨਾਂ ਨੇ ਕੰਬਲ ਵਗੈਰਾ ਦਿੱਤੇ ਆ, ਕੁਛ ਰਾਸ਼ਨ ਵਗੈਰਾ ਪਹੁੰਚਿਆ ਹੈ ਤੇ ਉਹਨਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਦਾ ਸਹੀ ਆਪਣਾ ਪੈਸਾ ਲੱਗਿਆ ਫਾਊਂਡੇਸ਼ਨਾਂ ਦਾ, ਮੰਜੇ ਘਰਾਂ ਤੱਕ ਪਹੁੰਚਿਆ ਰਾਸ਼ਨ। ਤੇ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਤੇ ਨਾਲ ਫਾਊਂਡੇਸ਼ਨਾਂ ਨੂੰ ਇਹ ਕਰਦੇ ਹਾਂ ਵੀ ਉਹ ਕਈ ਫਾਊਂਡੇਸ਼ਨਾਂ ਆ ਕੇ ਚੈੱਕ ਕਰਨ ਵੀ ਸਾਡਾ ਕਿਹੜਾ ਦਾਨ ਦਿੱਤਾ ਵਾ ਸਹੀ ਤਰੀਕੇ ਨਾਲ ਲੱਗਿਆ ਹੈ ਕਿ ਰਹਿ ਗਿਆ। ਜਿੱਦਾਂ ਇਵੇਂ ਦੁਬਈ ਟਰਾਂਸਪੋਰਟ ਵਾਲੇ ਇੱਥੇ ਆਏ ਸੀਗੇ ਸਰ, ਉਹਨਾਂ ਨੇ ਮਿਲੀ ਭੁਗਤ ਕਰਕੇ ਨਾ ਆ ਕੇ ਸਿੱਧਾ ਨੰਬਰਦਾਰ ਤੇ ਪਟਵਾਰੀ ਸੀਗੇ ਨਾਲ, ਨੰਬਰਦਾਰ ਕੇ ਘਰੇ ਬੈਠ ਕੇ ਉਹਨਾਂ ਦੇ ਚਾਰ ਪੰਜ ਘਰਾਂ ਨੂੰ ਲੱਖ ਲੱਖ ਰੁਪਈਆ ਦੇ ਗਏ ਉੱਥੇ ਸਾਈਡ ਤੇ ਕੁਝ ਰਿਸ਼ਤੇਦਾਰ ਸ਼ੋਅ ਕਰਕੇ। ਤੇ ਸਾਡੇ ਆ ਵੇਖ ਲਓ ਘਰ ਤੁਸੀਂ ਦਿਖਾ ਹੀ ਰਹੇ ਜੇ ਸਰ, ਕੁਝ ਘਰਾਂ ਨੂੰ ਆਪਣੇ ਮਿਲੀ ਭੁਗਤ ਕਰਕੇ, ਜਿਵੇਂ ਨੰਬਰਦਾਰ ਸੀਗਾ ਇੱਥੋਂ ਦਾ, ਮਿਲੀ ਭੁਗਤ ਕਰਕੇ ਉਹਨੇ ਆਪਦੇ ਨਾਮ ਕੁਝ ਦਿੱਤੇ ਆ ਉਹਨਾਂ ਨੂੰ, ਕਿਸੇ ਨੂੰ ਇੱਕ ਲੱਖ ਵੀਹ ਹਜ਼ਾਰ ਮਿਲ ਗਿਆ, ਕਿਸੇ ਨੂੰ ਚਾਲੀ ਹਜ਼ਾਰ, ਕਿਸੇ ਨੂੰ ਅੱਸੀ ਹਜ਼ਾਰ। ਤੇ ਫਿਲਹਾਲ ਸਾਡੇ ਤਾਂ ਮੰਨ ਚੱਲ ਵੀ ਇੱਥੇ ਕੁਝ ਨਹੀਂ ਮਿਲਿਆ।
ਨੁਕਸਾਨ ਹੁਣ ਤੱਕ ਕਿੰਨਾ ਕੁ ਤੁਹਾਨੂੰ ਲੱਗਦਾ ਕਿ
ਬਹੁਤ ਡਰ ਲੱਗਦਾ ਹੈ ਸਾਨੂੰ, ਬਹੁਤ ਡਰ ਲੱਗਦਾ ਹੈ ਕਮਰਿਆਂ ਕਰਕੇ, ਕੀ ਪਤਾ ਲੱਗਦਾ ਭੁਚਾਲ ਵੀ ਸਕਦਾ ਹੈ, ਫਿਰ ਵੀ ਤਾਂ ਵੀ ਖਤਰਾ ਸਾਨੂੰ। ਬੱਚੀ ਵੀ ਡਰਦੀ ਬਹੁਤ, ਪੋਤਰੀ।
ਪਿੱਛੇ ਵੀ ਕੋਈ ਬੰਨ ਟੁੱਟਿਆ ਹੋਇਆ?
ਹਾਂ, ਪਿੱਛੇ ਵੀ ਟੁੱਟਾ ਵਾ, ਪਿੱਛੇ ਵੀ ਟੁੱਟਾ ਟੁੱਟਾ ਬਹੁਤ, ਉਹ ਨੋਚ ਵੱਜਣੀ ਚਾਹੀਦੀ। ਹਾਂ, ਉਹ ਸਾਨੂੰ ਬਹੁਤ ਖਤਰਾ ਘਰ ਨੂੰ।
ਉਹ ਪੈਸਾ ਜਾਂ ਕੁਝ ਵੀ ਆਇਆ ਤਾਂ ਉਹ ਆਪਣੇ ਹੀ ਨਜ਼ਦੀਕੀਆਂ ਨੂੰ ਜਾਂ ਆਪਣੇ ਹੀ ਪਰਿਵਾਰਕ ਮੈਂਬਰਾਂ ਨੂੰ ਦਵਾ ਦਿੱਤਾ ਗਿਆ, ਕੀ ਇਹ ਸੱਚ ਹੈ?
ਬਿਲਕੁਲ ਜੀ, ਸਹੀ ਗੱਲ ਹੈ। ਜੋ ਆ ਕਮਰੇ ਵੀ ਦੇਖ ਕੇ ਗਏ, ਉਹ ਵੀ ਉਹਨੇ ਮਿਲੀ ਭੁਗਤ ਹੋ ਕੇ ਉਹਨੇ ਆਦੇ ਆਦੇ ਜਿਨ੍ਹਾਂ ਦੇ ਵਿਹੜੇ ਦੇ ਵਿੱਚ ਪਾਣੀ ਨਹੀਂ, ਜਰਾਬਾਂ ਵੀ ਨਹੀਂ ਲਾਹੁਣ ਦੀ ਲੋੜ ਪਈ, ਉਹਨਾਂ ਨੂੰ ਪੈਸੇ ਮਿਲ ਗਏ।
ਉਹਨਾਂ ਦੇ ਘਰਾਂ ਦੇ ਵਿੱਚ ਨੁਕਸਾਨ ਹੋਇਆ ਸੀ?
ਨਹੀਂ, ਬਿਲਕੁਲ ਨਹੀਂ ਹੋਇਆ ਜੀ, ਕੋਈ ਨੁਕਸਾਨ ਨਹੀਂ। ਪਿੰਡ ਦੇ ਵਿਚਕਾਰ ਘਰ ਨੇ, ਅੱਜ ਵੀ ਮੌਕੇ ਤੇ ਦੇਖੋ, ਉਹਨਾਂ ਦੇ ਵਿਹੜੇ ਵਿੱਚ ਵੀ ਪਾਣੀ ਨਹੀਂ ਵੜਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Unmute, ਮੈਂ ਹਾਂ ਵਰੁਣ ਭੱਟ।
ਹੜ੍ਹਾਂ ਦੇ ਦੌਰਾਨ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੰਜ ਪਿੰਡਾਂ ਦੇ ਵਿੱਚ ਸਭ ਤੋਂ ਜ਼ਿਆਦਾ ਮਾਰ ਪਈ। ਹੜ੍ਹਾਂ ਦੇ ਦੌਰਾਨ ਬਹੁਤ ਸਾਰੀ ਸਮਾਜ ਸੇਵੀ ਸੰਸਥਾਵਾਂ, ਸਥਾਨਕ ਪ੍ਰਸ਼ਾਸਨ ਤੇ Punjab ਸਰਕਾਰ ਵੱਲੋਂ ਕਈ ਲੋਕਾਂ ਦੀ ਬਾਂਹ ਵੀ ਫੜੀ ਗਈ। ਤੇ ਹੁਣ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਅਧੀਨ ਜਿਹੜੇ ਪਿੰਡਾਂ ਦੇ ਵਿੱਚ ਸਭ ਤੋਂ ਜ਼ਿਆਦਾ ਮਾਰ ਪਈ, ਚਾਹੇ ਉਸ ਦੇ ਵਿੱਚ ਟੇਂਡੀ ਵਾਲਾ ਪਿੰਡ ਹੋਵੇ, ਜੱਲੋਕੇ ਹੋਵੇ ਤੇ ਕਾਲੂ ਵਾਲਾ ਪਿੰਡ ਹੋਵੇ, ਉਹ ਪਿੰਡਾਂ ਦੇ ਵਿੱਚ ਵੀ ਜਾਵਾਂਗੇ। ਫਿਲਹਾਲ ਅਸੀਂ ਟੇਂਡੀ ਵਾਲਾ ਪਿੰਡ ਦੇ ਵਿੱਚ ਮੌਜੂਦ ਹਾਂ, ਉਸ ਘਰ ਦੇ ਵਿੱਚ ਮੌਜੂਦ ਹਾਂ ਜਿੱਥੇ ਹੜ੍ਹਾਂ ਦੇ ਨਾਲ ਕਾਫੀ ਨੁਕਸਾਨ ਹੋਇਆ। ਤਾਂ ਉਸ ਪਰਿਵਾਰ ਦੇ ਨਾਲ ਮੁਲਾਕਾਤ ਵੀ ਕਰਾਂਗੇ। ਇੱਕ ਤਸਵੀਰ ਵੀਡੀਓ ਜਰਨਲਿਸਟ ਨੂੰ ਕਹਾਂਗਾ ਕਿ ਉਸ ਘਰ ਦੀ ਜ਼ਰੂਰ ਦਿਖਾਉਣ, ਜਿੱਥੇ ਹਜੇ ਵੀ ਘਰ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਦੀਵਾਰਾਂ ਦੇ ਵਿੱਚ ਤਰੇੜਾਂ ਜਿਹੜੀਆਂ ਨੇ ਉਹ ਆਈਆਂ ਹੋਈਆਂ ਹੈਗੀਆਂ ਨੇ ਤੇ ਘਰ ਦੇ ਅੰਦਰ ਉਹਨਾਂ ਵੱਲੋਂ ਬੀਮ ਪਾ ਕੇ ਛੱਤਾਂ ਨੂੰ ਬਚਾਇਆ ਗਿਆ ਹੈਗਾ। ਤਾਂ ਗੱਲਬਾਤ ਕਰਾਂਗੇ। ਤੁਸੀਂ ਫਿਲਹਾਲ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹਨਾਂ ਘਰਾਂ ਦੇ ਵਿੱਚ ਜਦੋਂ ਹੜ੍ਹ ਆਏ, ਪਾਣੀ ਆਇਆ, ਤਾਂ ਇਸ ਘਰ ਦੀਆਂ ਨੀਹਾਂ ਜਿਹੜੀਆਂ ਉਹ ਦੱਬ ਗਈਆਂ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਇਹਨਾਂ ਘਰਾਂ ਦੇ ਵਿੱਚ ਹੁਣ ਹਾਲਾਤ ਇਹ ਨੇ। ਇਸ ਤਰੀਕੇ ਦੇ ਨਾਲ ਜੋ ਇੱਥੋਂ ਦੇ ਲੋਕ ਨੇ ਉਹ ਇਸ ਤਰੀਕੇ ਦੇ ਨਾਲ ਸਪੋਰਟ ਲਾ ਕੇ ਇਹਨਾਂ ਕਮਰਿਆਂ ਨੂੰ ਬਚਾਇਆ ਗਿਆ ਹੈਗਾ। ਤਾਂ ਗੱਲਬਾਤ ਵੀ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ ਜੀ। ਸਰ ਜੀ, ਮੇਰਾ ਨਾਮ ਅਮਰੀਕ ਸਿੰਘ ਹੈ ਜੀ, ਪਿੰਡ ਟੈਂਡੀ ਵਾਲੇ ਦਾ ਜੀ ਰਹਿਣ ਵਾਲਾ ਜੀ। ਸਰ, ਇਹ ਮੇਰਾ ਘਰ ਹੈ, ਕਿਉਂਕਿ ਸਰ ਸੰਸਥਾ ਕਾਫੀ ਆਈਆਂ, ਜਿਵੇਂ ਕੁਝ ਸੰਸਥਾ ਨੇ ਸਾਡੀ ਹੈਲਪ ਕੀਤੀ ਆ, ਜਿੱਦਾਂ ਆਪਣੇ ਸੋਨੂ ਸੂਦ ਦੀ ਭੈਣ ਆਈ ਸੀ, ਉਹਨਾਂ ਨੇ ਕੰਬਲ ਵਗੈਰਾ ਦਿੱਤੇ ਆ, ਕੁਝ ਰਾਸ਼ਨ ਵਗੈਰਾ ਪਹੁੰਚਿਆ ਹੈ ਤੇ ਉਹਨਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਦਾ ਸਹੀ ਆਪਣਾ ਪੈਸਾ ਲੱਗਿਆ ਫਾਊਂਡੇਸ਼ਨਾਂ ਦਾ, ਮੰਜੇ ਘਰਾਂ ਤੱਕ ਪਹੁੰਚਿਆ ਰਾਸ਼ਨ। ਤੇ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਤੇ ਨਾਲ ਫਾਊਂਡੇਸ਼ਨਾਂ ਨੂੰ ਇਹ ਕਰਦੇ ਹਾਂ ਵੀ ਉਹ ਕਈ ਫਾਊਂਡੇਸ਼ਨਾਂ ਆ ਕੇ ਚੈੱਕ ਕਰਨ ਵੀ ਸਾਡਾ ਕਿਹੜਾ ਦਾਨ ਦਿੱਤਾ ਵਾ ਸਹੀ ਤਰੀਕੇ ਨਾਲ ਲੱਗਿਆ ਹੈ ਕਿ ਰਹਿ ਗਿਆ। ਜਿੱਦਾਂ ਇਵੇਂ ਦੁਬਈ ਟਰਾਂਸਪੋਰਟ ਵਾਲੇ ਇੱਥੇ ਆਏ ਸੀਗੇ ਸਰ, ਉਹਨਾਂ ਨੇ ਮਿਲੀ ਭੁਗਤ ਕਰਕੇ ਨਾ ਆ ਕੇ ਸਿੱਧਾ ਨੰਬਰਦਾਰ ਤੇ ਪਟਵਾਰੀ ਸੀਗੇ ਨਾਲ, ਨੰਬਰਦਾਰ ਦੇ ਘਰੇ ਬੈਠ ਕੇ ਉਹਨਾਂ ਦੇ ਚਾਰ ਪੰਜ ਘਰਾਂ ਨੂੰ ਲੱਖ ਲੱਖ ਰੁਪਈਆ ਦੇ ਗਏ ਉੱਥੇ ਸਾਈਡ ਤੇ ਕੁਝ ਰਿਸ਼ਤੇਦਾਰ ਸ਼ੋਅ ਕਰਕੇ। ਤੇ ਸਾਡੇ ਆ ਵੇਖ ਲਓ ਘਰ ਤੁਸੀਂ ਦਿਖਾ ਹੀ ਰਹੇ ਜੇ ਸਰ, ਤੇ ਸਾਨੂੰ ਕੁਛ ਨਹੀਂ ਮੰਨ ਕੇ ਚੱਲ ਮਿਲਿਆ ਜੀ। ਤੇ ਨਾਲ ਹੀ ਸਰ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਅਸੀਂ ਮਿਲੇ ਸੀ ਅਸੀਂ ਇਹੀ ਬੇਨਤੀ ਕੀਤੀ ਸੀ ਵੀ ਸਰ ਸ- ਅ, ਸਾਡੀ ਅਪੀਲ ਹੈ ਤੁਹਾਨੂੰ, ਹੁਣ ਵੀ ਅੱਜ ਵੀ ਅਸੀਂ ਅਪੀਲ ਕਰਦੇ ਹਾਂ ਵੀ ਸਾਨੂੰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲੀ ਅਜੇ ਤੱਕ, ਕਮਰਿਆਂ ਦੀ ਨਹੀਂ ਮਿਲੀ ਤੇ ਨਾ ਹੀ ਸਰ ਸਾਡੇ ਦੂਜੇ ਕੋਈ ਜ਼ਮੀਨਾਂ ਦਾ ਕੋਈ ਮਸਲਾ ਹੱਲ ਹੋਇਆ ਤੇ ਨੋਚਾਂ ਵਗੈਰਾ ਦਾ ਅਜੇ ਤੱਕ ਤਾਂ ਪੈਂਡਿੰਗ ਹੀ ਪਿਆ ਹੈ। ਤੇ ਅਸੀਂ ਸੀਐਮ ਸਾਹਿਬ ਨੂੰ ਵੀ ਰਿਕੁਐਸਟ ਕਰਦੇ ਹਾਂ ਵੀ ਸਾਡੇ ਜਿਹੜਾ ਇਲਾਕੇ ਦਾ, ਫਿਰੋਜ਼ਪੁਰ ਜ਼ਿਲ੍ਹੇ ਦਾ ਖੁਦ ਆਪ ਦੁਬਾਰਾ ਨਿਰੀਖਣ ਕਰਨ, ਕਿਉਂਕਿ ਇੱਕ ਵਾਰੀ ਆਏ ਸੀ ਆਪਣੇ ਘਰ ਕੋਲ ਇੱਥੇ ਸੀਗੇ, ਮੇਰਾ ਵੀ ਮੇਲ ਹੋਇਆ ਸੀ ਸਰ, ਮੈਂ ਫੋਟੋ ਕਰਵਾਈ ਸੀ ਨਾਲ। ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਸਾਡੇ ਮਸਲੇ ਦਾ ਅ, ਇਲਾਕੇ ਦਾ ਮਸਲਾ ਹੱਲ ਕੀਤਾ ਜਾਵੇ, ਜ਼ਮੀਨਾਂ ਦਾ ਵੀ ਤੇ ਸਾਡੇ ਕਮਰੇ ਵਗੈਰਾ ਜਿਹੜੇ ਕਿਰਾਏ, ਕਿਉਂਕਿ ਸਾਨੂੰ ਪੰਜ ਪੰਜ ਮਰਲੇ ਕੁਛ ਵੀਰਾਂ ਨੇ ਕਿਹਾ ਪਿੱਛੇ ਜਗ੍ਹਾ ਵੀ ਚਾਹੀਦੀ ਹੈ ਤੇ ਜਿਹੜਾ ਕਦੇ ਜੰਗ ਦੀ ਮਾਰ ਹੁੰਦੀ ਆ ਤੇ ਕਦੇ ਆ ਪਾਣੀ ਦੀ ਮਾਰ। ਤੇ ਇਹੀ ਸੀਐਮ ਸਾਹਿਬ ਨੂੰ ਅੱਜ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਤੁਸੀਂ ਦੁਬਾਰਾ ਆ ਕੇ ਚੈੱਕ ਕਰੋ, ਸਾਡਾ ਪਰਮਾਨੈਂਟਲੀ ਹੱਲ ਹੋ ਜਾਵੇ ਜੀ।
ਤੇ ਆ ਉਰੇ ਸਮਾਨ ਵੀ ਕੁਝ ਬਾਹਰ ਕੱਢਿਆ ਹੋਇਆ। ਨੁਕਸਾਨ ਦੀ ਜੇਕਰ ਗੱਲ ਕਰੀਏ, ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡਾ ਹੁਣ ਤੱਕ ਹੋ ਗਿਆ?
ਸਰ, ਨੁਕਸਾਨ ਨੂੰ ਵੇਖੀਏ ਤਾਂ ਤਕਰੀਬਨ ਮੇਰਾ ਖੁਦ ਦਾ ਪੰਜ ਕਿੱਲੇ ਖ- ਝੋਨਾ ਸੀਗਾ, ਸਾਰਾ ਮਰ ਗਿਆ। ਮੰਜ ਚਾਰ ਤਿੰਨ ਚਾਰ ਲੱਖ ਦਾ ਸਾਡਾ ਨੁਕਸਾਨ ਹੋ ਗਿਆ। ਇਦਾਂ ਹੀ ਤਕਰੀਬਨ ਕਿਸੇ ਦਾ ਦਸ ਕਿੱਲੇ ਹੀ, ਪੰਜ ਕਿੱਲੇ, ਢਾਈ। ਨੁਕਸਾਨ ਤਾਂ ਤਕਰੀਬਨ ਵੇਖੀ ਤਾਂ ਟੋਟਲ ਹੀ ਟੈਂਡੀ ਵਾਲੇ ਦਾ, ਗੱਟੀ ਰਾਜੋ ਕੇ, ਮ- ਆਪਣੇ ਜੱਲੋ ਕੇ ਤੇ ਨਵੀਂ ਗੱਟੀ ਰਾਜੋ ਕੇ, ਕਾਲੂ ਵਾਲੇ ਦਾ ਤਕਰੀਬਨ ਬਹੁਤ ਨੁਕਸਾਨ ਹੈ, ਜਿਹਦੇ ਵਿੱਚ ਅੱਜ ਤੱਕ ਨਹੀਂ ਭਰਪਾਈ ਹੋਈ। ਜਿਵੇਂ ਕਾਲੂ ਵਾਲੇ ਦੇ ਕੁਛ ਵਿੱਚ ਜ਼ਮੀਨਾਂ ਹੈਗੀਆਂ ਨੇ ਸਾਡੇ ਪਿੰਡ ਦੀਆਂ, ਉਹਨਾਂ ਦੇ ਰੇਤਾ ਪਿਆ ਹੋਇਆ ਚਾਰ ਫੁੱਟ, ਕਿਤੇ ਤਿੰਨ ਫੁੱਟ। ਕੁਛ ਵਿਚਾਰਿਆਂ ਨੇ ਆਵਦੇ ਕੋਲੋਂ ਪੈਸਾ ਲਾ, ਕੁਛ ਸੰਸਥਾ ਵਾਲੇ ਦੇ ਕੇ ਪੈਸਾ, ਤੇ ਕੁਛ ਨ- ਹੱਲ ਹੋਇਆ ਤੇ ਕੋਈ ਅਜੇ ਤੱਕ ਵੀ ਨਹੀਂ ਸਰ। ਮੰਨ ਕੇ ਚੱਲ ਵੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ। ਤੇ ਮੰਨ ਕੇ ਚੱਲ ਵੀ ਅੱਜ ਵੀ ਉਦਾਂ ਹੀ ਇਹ ਨੁਕਸਾਨ ਹੈਗਾ ਵੀ ਮੰਨ ਚੱਲ ਸਰਕਾਰ ਵੱਲੋਂ ਨਾ ਤਾਂ ਮੁਆਵਜ਼ਾ ਆਪਾਂ ਨੂੰ ਮਿਲਿਆ ਜੀ ਜੇ ਕੱਚੀਆਂ ਜ਼ਮੀਨਾਂ ਦਾ, ਤੇ ਨਾ ਹੀ ਸਰ ਆਪਾਂ ਨੂੰ ਕਮਰਿਆਂ ਦੇ। ਕੁਛ ਕੁਛ ਘਰਾਂ ਨੂੰ ਆਪਣੇ ਮਿਲੀ ਭੁਗਤ ਕਰਕੇ, ਜਿਵੇਂ ਨੰਬਰਦਾਰ ਸੀਗਾ ਇੱਥੋਂ ਦਾ, ਮਿਲੀ ਭੁਗਤ ਕਰਕੇ ਉਹਨੇ ਆਪਦੇ ਨਾਮ ਕੁਛ ਦਿੱਤੇ ਆ ਉਹਨਾਂ ਨੂੰ, ਕਿਸੇ ਨੂੰ ਇੱਕ ਲੱਖ ਵੀਹ ਹਜ਼ਾਰ ਮਿਲ ਗਿਆ, ਕਿਸੇ ਨੂੰ ਚਾਲੀ ਹਜ਼ਾਰ, ਕਿਸੇ ਨੂੰ ਅੱਸੀ ਹਜ਼ਾਰ। ਤੇ ਫਿਲਹਾਲ ਸਾਡੇ ਤਾਂ ਮੰਨ ਚੱਲ ਵੀ ਇੱਥੇ ਕੁਛ ਨਹੀਂ ਮਿਲਿਆ। ਅਸੀਂ ਸੀਐਮ ਸਾਹਿਬ ਅੱਗੇ ਰਿਕੁਐਸਟ ਕਰਦੇ ਬੇਨਤੀ।
ਮੁ- ਮੁਆਵਜ਼ਾ ਤਾਂ ਅ, ਤਕਰੀਬਨ ਸਾਰਿਆਂ ਨੂੰ ਦਿੱਤਾ ਗਿਆ ਸੀਗਾ। ਅ, ਤੁਹਾਨੂੰ ਤੁਹਾਡੀ ਕਿੰਨੀ ਜ਼ਮੀਨ ਹੈਗੀ ਟੋਟਲ?
ਸਰ, ਸਾਡੀ ਜ਼ਮੀਨ ਹੈਗੀ ਆਪਣੇ ਆਪਣੇ ਤਿੰਨ ਕਿੱਲੇ ਜੀ, ਤੇ ਕੁਛ ਸਾਡੇ ਕੋਲ ਆਪਣੇ ਠੇਕੇ ਗਹਿਣੇ ਸੀਗੀ ਜ਼ਮੀਨ। ਤੇ ਇਦਾਂ ਹੀ ਆਸੇ-ਪਾਸੇ ਪਿੰਡਾਂ ਦੇ ਸਾਰਿਆਂ ਦੇ ਨੁਕਸਾਨ ਸਾਰਿਆਂ ਦਾ ਹੈ, ਪਰ ਜ਼ਮੀਨਾਂ ਜੋ ਰਜਿਸਟਰੀ ਸੀਗੀਆਂ ਉਹਨਾਂ ਨੂੰ ਹੀ ਮੁਆਵਜ਼ਾ ਮਿਲਿਆ, ਸਾਨੂੰ ਮੁਆਵਜ਼ਾ ਕਿਸੇ ਨੂੰ ਮਿਲਿਆ, ਕਿਉਂਕਿ ਸਾਡੇ ਪਵਿੱਤਰ ਗੌਰਮੈਂਟ ਦੀ ਜ਼ਮੀਨ ਹੈ ਤੇ ਗਰਦੌਰੀਆਂ ਮੰਨ ਕੇ ਚੱਲ ਸਾਡੀਆਂ ਸੀਗੀਆਂ ਪਹਿਲਾਂ। ਦੋ ਹਜ਼ਾਰ ਅਠਾਰਾਂ ਤੋਂ ਬਾਅਦ ਮੰਨ ਕੇ ਚੱਲ ਇਹ ਸਰਕਾਰ ਨੇ, Congress ਦੀ ਸਰਕਾਰ ਵੇਲੇ ਟੁੱਟ ਗਈਆਂ ਸੀਗੀਆਂ, ਪਤਾ ਨਹੀਂ ਕੀ ਹਾਲਾਤ ਕਰਕੇ। ਤੇ ਅ- ਉਸ ਤੋਂ ਪਹਿਲਾਂ ਸਾਨੂੰ ਮੁਆਵਜ਼ਾ ਸਾਰਿਆਂ ਨੂੰ ਮਿਲਦਾ ਹੁੰਦਾ ਸੀ, ਕੱਚੀਆਂ ਜ਼ਮੀਨਾਂ ਵਾਲਿਆਂ ਨੂੰ ਵੀ। ਤੇ ਹੁਣ ਸੀਐਮ ਸਾਹਿਬ ਅੱਗੇ ਇਹੋ ਰਿਕੁਐਸਟ ਹੈ ਵੀ ਸਾਨੂੰ ਮੁਆਵਜ਼ਾ ਵੀ ਮਿਲਣਾ ਚਾਹੀਦਾ ਹੈ ਤੇ ਜਿਹੜਾ ਮੰਨ ਚੱਲ ਵੀ ਕੋਈ ਮਿਲੀ ਭੁਗਤ ਜਿੱਦਾਂ ਹੋਈ ਹੈ ਕੋਈ ਵੀ ਆ ਕਮਰੇ ਵਗੈਰਾ ਵਿੱਚ, ਤੇ ਇਹ ਵੀ ਇਨਸਾਫ ਸਾਨੂੰ ਮਿਲਣਾ ਚਾਹੀਦਾ, ਤੇ ਜਿਹੜੇ ਰਹਿ ਗਏ ਗਰੀਬ ਵਿਚਾਰ ਵਿਚਾਰੇ ਪਿੰਡ ਦੇ ਲੋਕ, ਉਹਨਾਂ ਦੇ ਵੀ ਮਤਲਬ ਵੀ ਕਮਰੇ ਮਿਲਣੇ ਚਾਹੀਦੇ ਨੇ ਜੀ।
ਇਹ ਤੁਹਾਡਾ ਹੀ ਘਰ ਹੈ?
ਜੀ, ਮੁਖਤਿਆਰ ਸਿੰਘ ਮੇਰਾ ਨਾਮ ਹੈ ਜੀ।
ਮੁਖਤਿਆਰ ਜੀ, ਤੁਸੀਂ ਤੁਹਾਡਾ ਬੇਟਾ ਕਹਿ ਰਿਹਾ ਕਿ ਜੋ ਨੰਬਰਦਾਰ ਹੈ ਵੀ ਉਹ ਮਿਲੀ ਭੁਗਤ ਕਰ ਗਿਆ, ਕੁਛ ਇੱਕ ਐਨ ਜੀ ਓ ਸੰਸਥਾਵਾਂ ਆਈਆਂ, ਉਹ ਪੈਸਾ ਜਾਂ ਕੁਝ ਵੀ ਆਇਆ ਤਾਂ ਉਹ ਆਪਣੇ ਹੀ ਨਜ਼ਦੀਕੀਆਂ ਨੂੰ ਜਾਂ ਆਪਣੇ ਹੀ ਪਰਿਵਾਰਕ ਮੈਂਬਰਾਂ ਨੂੰ ਦਵਾ ਦਿੱਤਾ ਗਿਆ, ਕੀ ਇਹ ਸੱਚ ਹੈ?
ਬਿਲਕੁਲ ਜੀ, ਸਹੀ ਗੱਲ ਹੈ। ਜੋ ਆ ਕਮਰੇ ਵੀ ਦੇਖ ਕੇ ਗਏ, ਉਹ ਵੀ ਉਹਨੇ ਮਿਲੀ ਭੁਗਤ ਹੋ ਕੇ ਉਹਨੇ ਆਦੇ ਆਦੇ ਜਿਨ੍ਹਾਂ ਦੇ ਵਿਹੜੇ ਦੇ ਵਿੱਚ ਪਾਣੀ ਨਹੀਂ, ਜਰਾਬਾਂ ਵੀ ਨਹੀਂ ਲਾਉਣ ਦੀ ਲੋੜ ਪਈ, ਉਹਨਾਂ ਨੂੰ ਪੈਸੇ ਮਿਲ ਗਏ। ਜਿਹੜੀ ਐਨ ਜੀ ਓ ਆਈ ਕੋਈ, ਉਹ ਵੀ ਨਾਲ ਪਟਵਾਰੀ ਸੀ ਇੱਥੇ, ਦੇਖ ਕੇ ਕਹਿੰਦੇ ਮਾਹੌਲ ਦੇਖ ਕੇ ਸਭ ਕੁਝ ਕਰਾਂਗੇ। ਹੈਡ ਤੋਂ ਪਿੱਛੇ ਜਾ ਕੇ ਉਹ ਵੀ ਆਪ ਦੇ ਆਪਦੇ ਪਰਿਵਾਰਾਂ ਦੇ ਵਿੱਚ ਹੀ ਉਹਨਾਂ ਪੰਜ ਛੇ ਘਰਾਂ ਨੇ ਉਹ ਜੋ ਸਹਾਇਤਾ ਦੇ ਕੇ ਲੈ ਵੰਡ ਲਈ।
ਉਹਨਾਂ ਦੇ ਘਰਾਂ ਦੇ ਵਿੱਚ ਨੁਕਸਾਨ ਹੋਇਆ ਸੀ?
ਨਹੀਂ, ਬਿਲਕੁਲ ਨਹੀਂ ਹੋਇਆ ਜੀ, ਕੋਈ ਨੁਕਸਾਨ ਨਹੀਂ। ਪਿੰਡ ਦੇ ਵਿਚਕਾਰ ਘਰ ਨੇ, ਅੱਜ ਵੀ ਮੌਕੇ ਤੇ ਦੇਖੋ, ਉਹਨਾਂ ਦੇ ਵਿਹੜੇ ਵਿੱਚ ਵੀ ਪਾਣੀ ਨਹੀਂ ਵੜਿਆ, ਕੋਈ ਉੱਥੇ ਨੁਕਸਾਨ ਨਹੀਂ ਹੋਇਆ। ਉਹਨਾਂ ਨੇ ਬਸ ਸਿਰਫ ਨੰਬਰਦਾਰ ਨੇ ਮਿਲੀ ਭੁਗਤ ਨਾਲ ਆਪਦੇ ਆਪਦੇ ਨੂੰ ਦਵਾ ਕੇ ਆਪਣੇ ਬੰਦੇ ਖੜੇ ਕਰਕੇ ਪਿੱਛੇ ਲਿਜਾ ਕੇ ਲੋੜਵੰਦਾਂ ਨੂੰ ਨਹੀਂ ਮਿਲਿਆ। ਕਈ
ਕੀ ਕੋਈ ਕੋਈ ਸਬੂਤ ਹੈ ਤੁਹਾਡੇ ਕੋਲੇ, ਦਿੱਤਾ ਕਿਸੇ ਸਥਾਨਕ ਪ੍ਰਸ਼ਾਸਨ ਨੂੰ?
ਉਹ ਜੀ ਵਿੱਚ ਫੋਟੋਆਂ ਵੀਡੀਓ ਆਈਆਂ ਜੀ, ਜਿਹੜੇ ਪੈਸੇ ਫੜਾਉਂਦੇ ਪਏ ਤੇ ਜਿਹੜੇ ਆ ਹੁਣ ਮੋਬਾਈਲ ਤੇ ਚੈੱਕ ਕਰਦੇ ਵੀ ਜਿਨ੍ਹਾਂ ਦਾ ਇੱਕ ਵੀਹ ਆ ਗਿਆ, ਕਿਸੇ ਦਾ ਅੱਸੀ ਹਜ਼ਾਰ ਆ ਗਿਆ, ਕਿਸੇ ਦਾ ਚਾਲੀ ਹਜ਼ਾਰ ਆ ਗਿਆ, ਜਿਨ੍ਹਾਂ ਦੇ ਕੋਈ ਪਾਣੀ ਦੀ ਮਾਰ ਦਾ ਕੋਈ ਨੁਕਸਾਨ ਹੀ ਨਹੀਂ ਘਰਾਂ ਦਾ ਹੋਇਆ। ਫਸਲਾਂ ਦਾ ਤਾਂ ਸਾਰਿਆਂ ਦਾ ਸਾਡਾ ਹੋ ਗਿਆ, ਤੇ ਜਿਹੜਾ ਘਰਾਂ ਵਾਸਤੇ ਜਿਹੜੀ ਉਹ ਆਏ ਸੀ ਪੀ ਡਬਲਯੂ ਡੀ ਦੀ ਟੀਮ ਲਿਖਣ ਵਾਸਤੇ, ਉਹਨਾਂ ਵਿੱਚ ਇਹਨਾਂ ਮਿਲੀ ਭੁਗਤ ਹੋ ਕੇ ਲੰਬਰਦਾਰ ਨੇ ਆਪਦੇ ਆਪਦੇ ਖਾਸ ਨੂੰ ਤੇ ਕਈ ਐਨ ਜੀ ਓ ਨਾਲ ਵੀ ਮਿਲੀ ਭੁਗਤ ਕਰਕੇ ਸਾਜ਼ਬਾਜ਼ ਹੋ ਕੇ ਸਾਈਡ ਤੇ ਬੈਠ ਕੇ ਪੈਸਾ ਪਾ ਲੈ ਲਿਆ, ਲੋੜਵੰਦਾਂ ਤੱਕ ਨਹੀਂ ਪਹੁੰਚਣ ਦਿੱਤਾ। ਇਹ ਬਹੁਤ ਧਾਂਦਲੀ ਹੋਈ ਹੈ ਇੱਥੇ ਸਾਡੇ।
ਤੇ ਤੁਸੀਂ ਤੁਸੀਂ ਜਿਹੜੀ ਸੰਸਥਾਵਾਂ ਨੇ ਪੈਸਾ ਦਿੱਤਾ ਜਾਂ ਮਦਦ ਕੀਤੀ, ਉਹਨਾਂ ਤੱਕ ਇਹ ਗੱਲਾਂ ਪਹੁੰਚਾਈਆਂ ਵੀ ਗਰਾਊਂਡ ਤੇ ਰਿਐਲਿਟੀ ਕੁਝ ਹੋਰ ਹੈ, ਪੈਸਾ ਜਿਵੇਂ ਤੁਸੀਂ ਕਹਿ ਰਹੇ ਹੋ ਸਾਨੂੰ ਨਹੀਂ ਮਿਲਿਆ?
ਕੀ ਹੁਣ ਕੀ ਉਹਨਾਂ ਦਾ ਸਾਨੂੰ ਕੋਈ ਐਡਰੈਸ ਨਹੀਂ ਪਤਾ, ਕੁਛ ਨਹੀਂ। ਉਹ ਆਏ ਤੇ ਦੇ ਕੇ ਚਲੇ ਗਏ। ਇੱਥੇ ਰੋਲਾ ਪਿੰਡ 'ਚ ਪਾਉਂਦੇ ਰਹਿ ਗਏ ਸਾਰੇ, ਬਈ ਲੋੜਵੰਦਾਂ ਨੂੰ ਕਿਉਂ ਨਹੀਂ ਮਿਲਿਆ? ਮਿਲੂਗਾ ਜੀ, ਆਉਣਗੇ ਦੁਬਾਰਾ ਆਉਣਗੇ, ਆਉਣਗੇ, ਮਿਲੂਗਾ, ਇਦਾਂ ਹੀ ਕਹਿ ਕੇ ਨੰਬਰਦਾਰ।
ਸਰਪੰਚ ਨਾਲ ਨਹੀਂ ਗੱਲਬਾਤ ਹੋਈ?
ਸਰਪੰਚ ਨੂੰ ਵੀ ਕਿਹਾ ਵੀ ਸਰਪੰਚਾ ਇਹ ਕੀ ਹੋਇਆ ਪਿੰਡ ਵਿੱਚ, ਆ ਗੜਬੜੀ ਇਦਾਂ ਹੋ ਗਈ। ਉਹ ਕਹਿੰਦਾ ਮੈਨੂੰ ਤਾਂ ਆਪ ਨਹੀਂ ਪਤਾ ਕਿੱਦਾਂ ਲੰਬਰਦਾਰ ਕੋਲ ਆਏ ਨੇ, ਇਦਾਂ ਹੀ ਕਰ ਕੁਰ ਕੇ ਦੇ ਕੇ ਪੈਸੇ ਚਲੇ ਗਏ, ਬਾਕੀਆਂ ਦਾ ਸੋਚਾਂਗੇ, ਆ ਕੇ ਸੋਚਾਂਗੇ, ਉਹ ਕਹਿ ਗਏ। ਉਹ ਜਲ ਦੁਬਈ ਤੋਂ ਆਏ ਸੀ, ਸਾਡੇ ਸਾਹਮਣੇ ਅਸੀਂ ਰੋਕਦੇ ਵੀ ਨਹੀਂ ਵੀ ਸਾਡੇ ਘਰ ਵੀ ਵੇਖ ਕੇ ਗਏ ਨੇ ਵੀ ਵਾਕਿਆ ਇਹਨਾਂ ਦੇ ਘਰ ਪਾਟ ਗਏ ਨੇ, ਨੁਕਸਾਨ ਹੋ ਗਿਆ। ਤੇ ਇੱਥੋਂ ਜਾ ਕੇ ਪਿੱਛੇ ਜਾ ਕੇ ਬੈਠ ਕੇ ਕੁਛ ਕੀਤਾ ਉਹਨਾਂ ਜੋ ਵੀ।
ਇਸ ਵੇਲੇ ਆਪਾਂ ਪਿੰਡ ਦੀ ਬਾਹਰ ਵਾਈ ਚ ਹਾਂ, ਤੁਹਾਡਾ ਘਰ ਜਿਹੜਾ ਬਾਹਰ ਵਾਈ ਚ ਹੈ, ਕਿੰਨੇ ਘਰ ਨੁਕਸਾਨੇ ਗਏ ਹੈਗੇ ਨੇ ਤੇ ਪਿੰਡ ਦੇ ਅੰਦਰ ਕਿੰਨੇ ਨੁਕਸਾਨੇ ਗਏ ਨੇ?
ਪਿੰਡ ਦੇ ਬਾਹਰ-ਬਾਹਰ ਤਾਂ ਤਕਰੀਬਨ ਕਾਫੀ ਘਰ ਨੁਕਸਾਨੇ ਗਏ ਨੇ, ਮੰਨ ਕੇ ਘੱਟ ਤੋਂ ਘੱਟ ਸੱਤਰ ਪਝੱਤਰ ਘਰ ਜਿਹੜੇ ਪਿੰਡੋਂ ਬਾਹਰ-ਬਾਹਰ ਨੇ ਨੁਕਸਾਨੇ ਗਏ ਨੇ।
ਕਿੰਨੇ
ਪਿੰਡ ਦੇ ਵਿੱਚ ਪਾਣੀ ਨਹੀਂ ਪਿਆ, ਵਿਚਕਾਰ ਸਾਰੇ ਘਰ ਸੇਫ ਨੇ, ਸਿਰਫ ਉਹਨਾਂ ਦੇ ਫਸਲ ਨੁਕਸਾਨ ਗਏ।
ਟੋਟਲ ਕਿੰਨੀ ਫਸਲ ਨੁਕਸਾਨੀ ਗਈ ਹੈ ਇਸ ਪਿੰਡ ਦੀ?
ਟੋਟਲ ਸੌ ਪਰਸੈਂਟ ਹੀ ਜੀ, ਜੋ ਵੀ ਸੀ ਸਭ ਕੁਝ ਨਹੀਂ ਬਚਿਆ।
ਤੇ ਘਰ ਦਾ ਫਿਰ ਹੁਣ ਗੁਜ਼ਾਰਾ ਕਿਵੇਂ ਚੱਲ ਰਿਹਾ? ਫਸਲ ਤਾਂ ਚਲੀ ਗਈ, ਹੋਰ ਕੋਈ ਕੰਮ ਕਾਰ ਹੈ ਤੁਹਾਡਾ?
ਕੰਮ ਕਾਰ ਇਹਦਾ ਹੀ, ਜਿੱਦਾਂ ਕੋਈ ਤੇਲ ਦੇ ਗਈ ਸੰਸਥਾ, ਕੁਛ ਬੀਜ ਦੇ ਗਈਆਂ, ਉਹ ਅਸੀਂ ਕਣਕਾਂ ਬੀਜੀਆਂ, ਹੁਣ ਅਗਾਂਹ ਮਾਲਕ ਦੇ ਆਸਰੇ ਹੀ ਆ। ਕੋਈ ਸਰਕਾਰ ਦੀ ਤਾਂ ਮੰਗ ਕਰਨੇ ਆ, ਕੋਈ ਸਹਾਇਤਾ ਕਰਨਗੇ ਤੇ ਬਹੁਤ ਧੰਨਵਾਦ।
ਜੀ।
ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਹੜ੍ਹਾਂ ਦੀ ਮਾਰ ਪਈ ਟੇਂਡੀ ਵਾਲਾ ਪਿੰਡ ਦੇ ਵਿੱਚ, ਤਾਂ ਇਹ ਤਸਵੀਰਾਂ ਨੇ। ਰਿਐਲਿਟੀ ਚੈੱਕ ਦਾ ਅਨਮਿਊਟ ਦੀ ਟੀਮ ਗਰਾਊਂਡ ਜ਼ੀਰੋ ਤੇ ਕਰਨ ਪਹੁੰਚੀ ਸੀ, ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇਸ ਘਰ ਦੇ ਵਿੱਚ ਜੇਕਰ ਛੇ ਤੋਂ ਸੱਤ ਕਮਰੇ ਨੇ ਤਾਂ ਉਹਦੇ ਵਿੱਚੋਂ ਦੀ ਇੱਕ ਹਿੱਸਾ ਪੂਰੇ ਘਰ ਦਾ ਪੂਰਾ ਬਹਿ ਗਿਆ ਹੈਗਾ। ਜੇਕਰ ਇਸ ਘਰ ਦੇ ਅੰਦਰ ਦੀ ਪਿੱਛੇ ਨੀਹਾਂ ਦੇਖੋਗੇ ਤਾਂ ਤੁਸੀਂ ਦੀਵਾਰਾਂ ਜਿਹੜੀਆਂ ਹੈਗੀਆਂ ਪਿੱਛੇ ਦਬੀਆਂ ਹੋਈਆਂ ਨੇ, ਤਾਂ ਦੀਵਾਰਾਂ ਦੇ ਵਿੱਚ ਜਿੱਥੇ ਦਰਾਰਾਂ ਆ ਚੁੱਕੀਆਂ ਨੇ ਤਾਂ ਕਿਸੇ ਵੇਲੇ ਵੀ ਇਹ ਘਰ ਗਿਰ ਸਕਦਾ ਹੈਗਾ। ਤਾਂ ਪਿੱਛੋਂ ਦੀ ਪਾਣੀ ਦੇ ਕਾਰਨ ਨੀਹਾਂ ਜਿਹੜੀਆਂ ਨੇ ਉਹ ਕਮਜ਼ੋਰ ਹੋਈਆਂ, ਉਸ ਤੋਂ ਬਾਅਦ ਇਸ ਘਰ ਦਾ ਇੱਕ ਹਿੱਸਾ ਪੂਰਾ ਬਹਿ ਗਿਆ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਘਰ ਦੇ ਵਿੱਚੋਂ ਦੀ ਪਲਾਸਟਰ ਵੀ ਜਿਹੜਾ ਹੈਗਾ ਉਹ ਉਤਰ ਗਿਆ। ਪਾਣੀ ਇੰਨਾ ਕੁ ਜ਼ਿਆਦਾ ਇਹਨਾਂ ਦੇ ਘਰਾਂ ਦੇ ਅੰਦਰ ਵੜਿਆ ਤਾਂ ਇਸ ਤਰੀਕੇ ਦੇ ਨਾਲ ਦੀਵਾਰਾਂ ਦੇ ਵਿੱਚ ਪਾੜ ਪੈ ਗਏ ਹੈਗੇ ਨੇ। ਤਾਂ ਵੀਡੀਓ ਜਰਨਲਿਸਟ ਨੂੰ ਕਹਾਂਗਾ ਕਿ ਇਹ ਤਸਵੀਰਾਂ ਜਿਹੜੀਆਂ ਪਾੜ ਦੀਆਂ ਪਈਆਂ ਨੇ ਉਹ ਦਿਖਾਣ। ਤਾਂ ਇਸ ਤਰੀਕੇ ਦੇ ਨਾਲ ਨੀਚੋਂ ਦੀ ਸਾਰਾ ਇਹ ਘਰ ਦਾ ਇੱਕ ਹਿੱਸਾ ਪੂਰਾ ਦਬਿਆ ਹੋਇਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਘਰ ਦੀਆਂ ਨੀਹਾਂ ਜਿਹੜੀਆਂ ਨੇ ਉਹ ਪੂਰੀਆਂ ਕਮਜ਼ੋਰ ਹੋ ਚੁੱਕੀਆਂ ਨੇ। ਹਾਲਾਂਕਿ ਕੁਝ ਸਮਾਨ ਇਹਨਾਂ ਵੱਲੋਂ ਕੱਢ ਕੇ ਬਾਹਰ ਰੱਖਿਆ ਗਿਆ, ਕੁਝ ਸਮਾਨ ਅੰਦਰ ਪਿਆ ਹੈਗਾ। ਇਸ ਤਰੀਕੇ ਦੇ ਨਾਲ ਪਿੱਲਰ ਖੜੇ ਕਰਕੇ ਜਿਹੜੇ ਕਮਰਿਆਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਵਿੱਚ ਦੀਵਾਰਾਂ ਦੇ ਵਿੱਚ ਦਰਾਰਾਂ ਆਈਆਂ ਨੇ, ਤਾਂ ਉਹਨਾਂ ਦਰਾਰਾਂ ਦੇ ਨਾਲ ਹੋਰ ਕੋਈ ਵੱਡਾ ਨੁਕਸਾਨ ਨਾ ਹੋਵੇ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਲੈਂਟਰ ਵੀ ਜਿਹੜਾ ਹੈਗਾ ਉਹ ਕਮਜ਼ੋਰ ਹੁੰਦਾ ਹੋਇਆ ਦਿਖਾਈ ਦੇ ਰਿਹਾ। ਤਾਂ ਛੱਤਾਂ ਦੇ ਵਿੱਚੋਂ ਦੀ ਇਸ ਤਰੀਕੇ ਦੇ ਨਾਲ ਦਰਾਰਾਂ ਆ ਚੁੱਕੀਆਂ ਨੇ। ਤਾਂ ਘਰਾਂ ਦੇ ਅੰਦਰ ਇਸ ਤਰੀਕੇ ਦੀਆਂ ਦਰਾਰਾਂ ਜਿਹੜੀਆਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੀਆਂ ਦਰਾਰਾਂ ਨੇ। ਤਾਂ ਇਹ ਦਰਾਰਾਂ ਜਿਹੜੀਆਂ ਉਹ ਪਈਆਂ ਨੇ, ਤਾਂ ਨੀਹਾਂ ਜਿੱਥੇ ਕਮਜ਼ੋਰ ਹੋਈਆਂ ਨੇ ਤਾਂ ਆਹ ਦਰਾਰਾਂ ਤੁਸੀਂ ਦੇਖ ਸਕਦੇ ਹੋ ਪੂਰੇ ਘਰ ਦੇ ਵਿੱਚ ਪਈਆਂ ਨੇ। ਤਾਂ ਤਕਰੀਬਨ ਤਿੰਨ ਕਮਰੇ ਇਸ ਘਰ ਦੇ ਨੁਕਸਾਨੇ ਗਏ ਨੇ। ਤਿੰਨਾਂ ਕਮਰਿਆਂ ਦੇ ਵਿੱਚ ਪਿੱਲਰ ਲਗਾ ਕੇ ਇਹਨਾਂ ਕਮਰਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਇਸ ਤਰੀਕੇ ਦੇ ਨਾਲ ਸਾਈਡਾਂ ਤੇ ਹੁਣ ਜੋ ਨੀਹਾਂ ਕਮਜ਼ੋਰ ਹੋਈਆਂ ਉੱਥੇ ਥੋੜਾ ਇਸ ਕਿਸਾਨ ਪਰਿਵਾਰ ਵੱਲੋਂ ਜੋ ਕਹਿੰਦਾ ਨਜ਼ਰ ਆ ਰਿਹਾ ਕਿ ਇਹਨਾਂ ਕੋਲੇ ਇਸ ਹੜ੍ਹਾਂ ਦੇ ਕਾਰਨ ਇੱਕ ਫਸਲ ਇਹਨਾਂ ਦੀ ਨੁਕਸਾਨੀ ਗਈ, ਲੇਕਿਨ ਹੁਣ ਨੀਚੇ ਥੋੜਾ ਕੰਮ ਕਰਵਾ ਕੇ ਪਿੱਲਰ ਖੜੇ ਕਰਵਾ ਕੇ ਇਸ ਕਮਰਿਆਂ ਨੂੰ ਬਚਾਇਆ ਗਿਆ ਹੈਗਾ।
ਤਾਂ ਅਮਰੀਕ ਜੀ, ਇਹ ਦੱਸੋ ਤੁਹਾਡੇ ਪਰਿਵਾਰ ਦੇ ਵਿੱਚ ਕਿੰਨੇ ਫੈਮਿਲੀ ਮੈਂਬਰ ਨੇ ਤੇ ਕਿੰਨੇ ਬੱਚੇ ਨੇ? ਬੱਚੇ ਕੀ ਕਹਿੰਦੇ ਹੈਗੇ ਨੇ? ਤੁਹਾਡੇ ਘਰ ਦੇ ਫੀਮੇਲ ਜੋ ਮੈਂਬਰ ਨੇ ਉਹ ਕੀ ਗੱਲ ਕਹਿੰਦੇ ਹੈਗੇ ਨੇ? ਕਿਉਂਕਿ ਇਹ ਘਰ ਦੇ ਵਿੱਚ ਰਹਿਣਾ ਹਜੇ ਸੇਫ ਨਹੀਂ ਆ, ਕਿਸੇ ਵੇਲੇ ਵੀ। ਚਲੋ ਪਿੱਲਰ ਲਗਾ ਕੇ ਤਾਂ ਤੁਸੀਂ ਬਚਾ ਲਿਆ ਹੈਗਾ ਇਹਨਾਂ ਤਿੰਨ ਕਮਰਿਆਂ ਨੂੰ, ਪਰ ਖਤਰਾ ਹਜੇ ਵੀ ਹੈਗਾ। ਦੇਖਿਆ ਕਿ ਨੀਹਾਂ ਲਗਾਤਾਰ ਇਹ ਇੱਕ ਪਾਸੇ ਨੂੰ ਝੁਕ ਰਹੀਆਂ ਨੇ।
ਸਰ ਜੀ, ਅਸੀਂ ਸਾਡੇ ਫੈਮਿਲੀ ਮੈਂਬਰ ਹੈਗੇ ਆ, ਅਸੀਂ ਮੇਰੇ ਡੈਡੀ ਵਾਰੀ ਛੇ ਭਾਈ ਆ, ਜਿਹਦੇ ਵਿੱਚੋਂ ਛੇਆਂ ਵਿੱਚੋਂ ਇੱਕ ਘਰ ਬ- ਉੱਥੇ ਉਹ ਚਾਚਾ ਜੀ ਐਕਸਪਾਇਰ ਹੋਏ ਹੋਏ ਆ, ਇੱਕ ਤਾਇਆ ਜੀ ਨੇ ਪਿੱਛੇ, ਇੱਕ ਚਾਚਾ ਜੀ। ਇੱਥੇ ਤਿੰਨ ਘਰ ਸੀਗੇ। ਇੱਥੇ ਡੈਡੀ ਦੇ ਦੋ ਭਰਾ ਹੋਰ ਰਹਿੰਦੇ ਆ, ਉਹਨਾਂ ਦੇ ਘਰ ਉਹ ਖੜੇ ਆ ਤੇ ਇਹ ਸਾਡਾ ਘਰ ਆ ਜੀ। ਤੇ ਅਸੀਂ ਫੈਮਿਲੀ ਮੈਂਬਰ ਮੇਰੇ ਮੰਮੀ ਡੈਡੀ ਆ ਤੇ ਅਸੀਂ ਦੋ ਭਰਾ ਆ ਤੇ ਇੱਕ ਮ, ਭੈਣਾਂ ਦੋਨੇ ਵਿਆਹੀਆਂ ਹੋਈਆਂ ਤੇ ਮੈਂ ਵਿਆਹ ਮੇਰੇ ਮੇਰੇ ਇੱਕ ਗੁੱਡੀ ਆ ਜੀ। ਹਾਂਜੀ ਹਾਂਜੀ।
ਤੇ ਗੁੜੀਆ ਕੀ ਕਹਿੰਦੀ ਹੈਗੀ ਹੈ ਜਦੋਂ ਘਰ ਦਾ ਇਹ ਨੁਕਸਾਨ ਹੋਇਆ?
ਉਹ ਸਾਰਾ ਡਰਦੀ ਹੈ, ਕਹਿੰਦੀ ਵੀ ਅਮਨ ਚੱਲ ਡੈਡੀ ਖਤਰੇ 'ਚ, ਮਤਲਬ ਵੀ ਕਈ ਵਾਰ ਨਹੀਂ ਇੱਧਰ ਸੌਂਦੀ, ਕਹਿੰਦੀ ਮੈਂ ਉਧਰ ਚਾਚੇ ਘਰੇ ਸੌਂ ਜਾਂਦੀ ਆ। ਕਹਿੰਦੇ ਵੀ ਕਮਰੇ ਮਤਲਬ ਕੋਈ ਪਤਾ ਨਹੀਂ ਹੁੰਦਾ ਕਦੋਂ ਵੀ ਮੈਂ ਚੱਲ ਆਹ ਜਿਹੜਾ ਬਰਾਊਂਡਰ ਕਹਿੰਦੇ ਨੇ, ਜਿਵੇਂ ਭੁਚਾਲ ਮਾੜਾ ਮੋਟਾ ਵੀ ਆ ਜਾਵੇ ਤੇ ਅਸੀਂ ਤਾਂ ਮਤਲਬ ਵੀ ਸਾਡੇ ਅਸੀਂ ਖਤਰੇ 'ਚ ਹੀ ਆ ਜੀ ਅੱਜ ਵੀ। ਅਸੀਂ ਸੀਐਮ ਸਾਹਿਬ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਸਾਡਾ ਹੈਲਪ ਕੀਤੀ ਜਾਵੇ ਜੀ।
ਤੇ ਗੁੜੀਆ ਜੋ ਹੈਗੀ ਆ ਉਹਨਾਂ ਦੀ, ਉਹਨਾਂ ਨੂੰ ਵੀ ਪੁੱਛਦੇ ਆ ਤਾਂ
ਉਹ ਉਧਰ ਤਾਏ ਘਰੇ ਹੈਗੀ, ਉੱਥੇ ਬਣਾ।
ਜੀ। ਤਾਂ ਅਮਰੀਕ ਹੋਣਾ ਮੁਤਾਬਕ ਜੋ ਇਹਨਾਂ ਦੀ ਗੁੜੀਆ ਉਹ ਨੁਕਸਾਨ ਹੁਣ ਤੱਕ ਕਿੰਨਾ ਕੁ ਤੁਹਾਨੂੰ ਲੱਗਦਾ ਕਿ?
ਬਹੁਤ ਡਰ ਲੱਗਦਾ ਹੈ ਸਾਨੂੰ, ਬਹੁਤ ਡਰ ਲੱਗਦਾ ਹੈ ਕਮਰਿਆਂ ਕਰਕੇ, ਕੀ ਪਤਾ ਲੱਗਦਾ ਭੁਚਾਲ ਵੀ ਸਕਦਾ ਹੈ, ਫਿਰ ਵੀ ਤਾਂ ਖਤਰਾ ਸਾਨੂੰ।
ਹੂੰ ਹੂੰ
ਬੱਚੀ ਵੀ ਡਰਦੀ ਬਹੁਤ ਪੋਤਰੀ।
ਹੂੰ ਕੀ ਗੁੜੀਆ ਕੀ ਕਹਿੰਦੀ ਹੈ?
ਹਾਂ
ਤੁਹਾਡੇ ਨਾਲ ਸੌਂਦੀ ਹੈ ਜਾਂ ਹੁਣ ਉਹ ਕਹਿ ਰਹੇ ਨੇ ਵੀ ਉਹ ਸਾਹਮਣੇ ਚਾਚਾ ਜੀ ਉਹਨਾਂ?
ਹਾਂ, ਸਾਡੇ ਨਾਲ ਸਾਡੇ ਨਾਲ ਸੌਂਦੀ ਹੈ ਤੇ ਪਰ ਉੱਥੇ ਵੀ ਚਲੀ ਜਾਂਦੀ ਹੈ।
ਹਾਂ
ਹਾਂ ਹਾਂ, ਬਹੁਤ ਸਾਨੂੰ ਖਤਰਾ ਹੈ ਆ, ਪਰ ਪਿੱਛੇ ਵੀ ਸਾਡੇ ਪਾਣੀ ਹੈ ਆਇਆ ਹੈ, ਉਹ ਵੀ ਸਾਨੂੰ ਖਤਰਾ ਹੈ, ਨੋਚ ਵੱਜਣੀ ਚਾਹੀਦੀ।
ਹੂੰ ਹੂੰ
ਹਾਂ, ਨੋਚ ਵੱਜ ਜਾਵੇ, ਸਾਨੂੰ ਬਹੁਤ ਖਤਰਾ ਹੈ ਉੱਥੇ।
ਹੂੰ ਹੂੰ
ਹਾਂ, ਕਿਹੜੇ ਵੇਲੇ ਵੀ ਘਰ ਤੱਕਾ ਜਾ ਸਕਦਾ ਹੈ। ਹਾਂ ਹਾਂ, ਪਿੱਛੇ ਵੀ ਟੁੱਟਾ ਵਾ, ਪਿੱਛੇ ਵੀ ਟੁੱਟਾ ਟੁੱਟਾ ਬਹੁਤ, ਉਹ ਨੋਚ ਵੱਜਣੀ ਚਾਹੀਦੀ।
ਅੱਛਾ, ਪਿੱਛੇ ਵੀ ਕੋਈ ਬੰਨ ਟੁੱਟਿਆ ਹੋਇਆ? ਓਕੇ
ਹਾਂ, ਉਹ ਸਾਨੂੰ ਬਹੁਤ ਖਤਰਾ ਘਰ ਨੂੰ।
ਜੀ। ਤਾਂ ਟੇਂਡੀ ਵਾਲਾ ਪਿੰਡ ਦੇ ਵਿੱਚ The unmute the team ਮੌਜੂਦ ਹੈਗੀ ਆ। ਤਾਂ ਜਿਸ ਤਰੀਕੇ ਦੇ ਨਾਲ ਅਮਰੀਕ ਹੋਣ ਜਾਂ ਇਹਨਾਂ ਦੇ ਫਾਦਰ ਹੋਣ, ਇਹਨਾਂ ਦੇ ਮਾਤਾ ਜੀ ਹੋਣ, ਇਹ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਸ ਘਰ ਦੇ ਵਿੱਚ ਇਹ ਸੁਰੱਖਿਅਤ ਨਹੀਂ ਹਨ। ਅਮਰੀਕ ਹੋਣਾ ਮੁਤਾਬਕ ਜੋ ਬਣਦਾ ਮੁਆਵਜ਼ਾ ਸੀ ਉਹ ਇਸ ਪਿੰਡ ਦਾ ਨੰਬਰਦਾਰ ਇਹਨਾਂ ਨੂੰ ਨਹੀਂ ਦਵਾ ਸਕਿਆ, ਉਹ ਆਪਣੇ ਕੁਝ ਖਾਸ ਲੋਕਾਂ ਨੂੰ ਦਵਾ ਗਿਆ ਹੈਗਾ। ਤਾਂ ਇਹ ਇਲਜ਼ਾਮ ਜਿੱਥੇ ਨੰਬਰਦਾਰ ਤੇ ਲੱਗ ਰਹੇ ਨੇ, ਤਾਂ ਕੁਝ ਸੰਸਥਾਵਾਂ ਦੀ ਸ਼ਲਾਘਾ ਵੀ ਕਰਦੇ ਨਜ਼ਰ ਆ ਰਹੇ ਨੇ ਤੇ ਕੁਝ ਸੰਸਥਾਵਾਂ ਦੇ ਉੱਤੇ ਸੰਸਥਾਵਾਂ ਨੂੰ ਸਵਾਲ ਵੀ ਕਰਦੇ ਨਜ਼ਰ ਆ ਰਹੇ ਨੇ ਕਿ ਜਿਹੜੀਆਂ ਸੰਸਥਾਵਾਂ ਵੱਲੋਂ ਚਾਹੇ ਪੈਸਾ ਵੰਡਿਆ ਗਿਆ ਜਾਂ ਕਿਸੇ ਵੀ ਤਰੀਕੇ ਦੇ ਵਿੱਚ ਮਦਦ ਕੀਤੀ, ਤਾਂ ਉਹ ਇੱਕ ਵਾਰੀ ਇਹਨਾਂ ਪਿੰਡਾਂ ਦੇ ਵਿੱਚ ਆ ਕੇ ਜ਼ਰੂਰ ਚੈੱਕ ਕਰਨ ਗਰਾਊਂਡ ਜ਼ੀਰੋ ਤੇ ਕਿ ਜੋ ਲੋਕਾਂ ਵੱਲੋਂ ਉਹਨਾਂ ਸੰਸਥਾਵਾਂ ਨੂੰ ਪੈਸਾ ਭੇਜਿਆ ਗਿਆ, ਮਦਦ ਕੀਤੀ ਗਈ, ਕੀ ਉਹ ਮਦਦ ਗਰਾਊਂਡ ਜ਼ੀਰੋ ਤੇ ਪੂਰੀ ਹੋਈ ਹੈ, ਉਹਨਾਂ ਲੋਕਾਂ ਦੀ ਮਦਦ ਕੀਤੀ ਗਈ ਹੈ ਜਾਂ ਨਹੀਂ। ਤਾਂ ਇਸੇ ਤਰੀਕੇ ਦੇ ਨਾਲ ਟੇਂਡੀਵਾਲਾ ਪਿੰਡ ਦੇ ਵਿੱਚ ਅਸੀਂ ਮੌਜੂਦ ਸੀ, ਰਿਐਲਿਟੀ ਚੈੱਕ ਕਰਨ ਪਹੁੰਚੇ ਸੀ ਕਿ ਹੜ੍ਹਾਂ ਦੇ ਦੌਰਾਨ ਜਿਹੜੇ ਲੋਕਾਂ ਨੂੰ, ਕਿਸਾਨਾਂ ਨੂੰ ਮਾਰ ਪਈ, ਕਿ ਉਹਨਾਂ ਦੀ ਮਦਦ ਹੋਈ ਜਾਂ ਨਹੀਂ। ਇਸੇ ਤਰੀਕੇ ਦੇ ਨਾਲ ਹੋਰ ਪਿੰਡਾਂ ਦੇ ਵਿੱਚ ਵੀ ਜਾਵਾਂਗੇ ਤੇ ਉੱਥੇ ਵੀ ਰਿਐਲਿਟੀ ਚੈੱਕ ਕਰਾਂਗੇ। ਪਰ ਟੇਂਡੀਵਾਲਾ ਪਿੰਡ ਦਾ ਇਹ ਅਮਰੀਕ ਸਿੰਘ ਹੋਣਾ ਦਾ ਪਰਿਵਾਰ ਇਹ ਕਹਿ ਰਿਹਾ ਕਿ ਉਹਨਾਂ ਦੇ ਘਰ ਦੇ ਪਿੱਛੇ ਇੱਕ ਹੋਰ ਬੰਨ ਜਿਹੜਾ ਹੈਗਾ ਉਹ ਟੁੱਟਿਆ ਹੋਇਆ ਹੈਗਾ, ਤਾਂ ਲਗਾਤਾਰ ਇਹਨਾਂ ਦੇ ਘਰ ਨੂੰ ਤੇ ਇਹਨਾਂ ਦੇ ਨਾਲ ਲੱਗਦੇ ਜਿੰਨੇ ਘਰ ਨੇ ਉਹਨਾਂ ਨੂੰ ਲਗਾਤਾਰ ਖਤਰਾ ਹੁਣ ਵੀ ਬਣਿਆ ਹੋਇਆ। ਤਾਂ ਜਿੱਥੇ ਉਹ ਪ੍ਰਸ਼ਾਸਨ ਤੋਂ ਅਪੀਲ ਕਰ ਰਹੇ ਨੇ ਕਿ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਤਾਂ ਉੱਥੇ ਹੀ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿਹੜੀਆਂ ਸੰਸਥਾਵਾਂ ਵੱਲੋਂ ਮਦਦ ਕੀਤੀ ਗਈ ਉਹ ਵੀ ਇੱਕ ਵਾਰੀ ਜ਼ਰੂਰ ਗਰਾਊਂਡ ਜ਼ੀਰੋ ਤੇ ਆ ਕੇ ਚੈੱਕ ਕਰ ਲੈਣ। ਫਿਰੋਜ਼ਪੁਰ ਵਾਲਾ ਦੇ ਪਿੰਡ ਟੇਂਡੀਵਾਲਾ ਤੋਂ ਵੀਡੀਓ ਜਰਨਲਿਸਟ ਪਰਵਿੰਦਰ ਸਿੰਘ ਹੋਣਾ ਦੇ ਨਾਲ ਦਾ ਅਨਮਿਊਟ ਲਈ ਵਰੁਣ ਭੱਟ।